ਹਜੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਉਹ ਲੜਕੇ ਦੀ ਲਾਸ਼ ਲੈ ਕੇ ਅੱਜ ਭੰਡਾਰੀ ਪੁਲ ਦੇ ਉੱਤੇ ਉਹਨਾਂ ਵੱਲੋਂ ਧਰਨਾ ਦਿੱਤਾ ਗਿਆ ਹੈ। 2 ਦਿਨ ਪਹਿਲੇ ਸਲਾਮਾਬਾਦ ਪੁਲ ਦੇ ਉੱਤੇ ਇੱਕ ਹਾਦਸਾ ਹੁੰਦਾ ਹੈ। ਇੱਕ ਭੈਣ ਭਰਾ ਐਕਟਿਵਾ ਤੇ ਜਾ ਰਹੇ ਸੀਗੇ ਔਰ ਇੱਕ ਕਾਰ ਵੱਲੋਂ ਉਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ, ਜਿਹਦੇ ਵਿੱਚ ਲੜਕੀ ਪੁਲ ਦੇ ਥੱਲੇ ਗਿਰ ਜਾਂਦੀ ਹੈ, ਪੁਲ ਤੋਂ ਉੱਤੋਂ ਥੱਲੇ ਨੀਚੇ ਗਿਰ ਜਾਂਦੀ ਹੈ, ਲੜਕੇ ਦੀ ਮੌਤ ਹੋ ਜਾਂਦੀ ਹੈ। ਹਜੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਉਹ ਲੜਕੇ ਦੀ ਲਾਸ਼ ਲੈ ਕੇ ਅੱਜ ਭੰਡਾਰੀ ਪੁਲ ਦੇ ਉੱਤੇ ਉਹਨਾਂ ਵੱਲੋਂ ਧਰਨਾ ਦਿੱਤਾ ਗਿਆ ਹੈ। ਤੁਸੀਂ ਤਸਵੀਰਾਂ 'ਚ ਵੀ ਵੇਖ ਸਕਦੇ ਹੋ ਕਿ ਇਹ ਧਰਨਾ ਪਰਿਵਾਰ ਵੱਲੋਂ ਲਗਾਇਆ ਗਿਆ ਹੈ ਕਿ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਅਸੀਂ ਗੱਲ ਕਰ ਰਹੇ ਹਾਂ ਬੇਟੇ ਦੀ। ਤੁਸੀਂ ਇੱਥੇ ਤੁਸੀਂ ਲਾਸ਼ ਲੈ ਕੇ ਇੱਥੇ ਆਏ ਹੋ, ਕਿਉਂ 3 ਦਿਨ 4 ਦਿਨ ਹੋ ਗਏ ਨੇ, ਕਿਆ ਸਾਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ ਕੋਈ?
ਮੈਂ ਫਾਦਰ ਹਾਂ ਜੀ। ਸਰ, ਕੋਈ ਇਨਸਾਫ ਨਹੀਂ ਮਿਲਿਆ। ਇਹ ਪੁਲਿਸ ਨੇ ਕੋਈ ਕੰਮ ਨਹੀਂ ਕਰਦੀ ਪਈ, ਸਿਰਫ ਉਹ ਇਹ ਗੱਲਾਂ ਕਰੀ ਜਾਂਦੀ। ਆਪਾਂ ਤੇ ਚਲੋ ਹਸਪਤਾਲ ਵੱਲ ਹੈਗੇ ਆ, ਪਰ ਪੁਲਿਸ ਨੂੰ ਆਪਣਾ ਕੰਮ ਤੇ ਕਰਨਾ ਚਾਹੀਦਾ। ਆਪਾਂ ਹੁਣ ਪੁਲਿਸ ਦੇ ਮਗਰ ਥੋੜੀ ਜਾ ਸਕਦੇ ਆ।
ਹੂੰ ਹੂੰ
ਤੇ ਪੁਲਿਸ ਕੋਈ ਕੰਮ ਨਹੀਂ ਕਰ ਰਹੀ ਤੇ 4-5 ਦਿਨ ਹੋ ਗਏ, ਇੱਕ ਬੰਦਾ ਨਹੀਂ ਫੜ ਸਕੀ।
ਹੂੰ ਹੂੰ
ਜਦ ਕਿ ਪੁਲਿਸ ਦਾ ਕੰਮ ਹੁੰਦਾ ਵਾ, ਸਭ ਸਾਰੇ ਡਾਕੂਮੈਂਟ ਦੇ ਦਿੱਤੇ ਆ, ਬੰਦੇ ਦਾ ਲਾਇਸੈਂਸ ਹੈਗਾ ਇੱਥੋਂ ਦਾ, ਇੰਡੀਆ ਦਾ ਨੰਬਰ ਹੈ, ਦੁਬਈ ਦਾ ਡਰਾਈਵਿੰਗ ਲਾਇਸੈਂਸ ਹੈਗਾ, ਸਭ ਕੁਝ ਮਿਲ ਚੁੱਕਾ, ਤਾਂ ਵੀ ਪੁਲਿਸ ਕਿਸੇ ਨੂੰ ਹਜੇ ਤੱਕ ਬਰਾਮਦ ਨਹੀਂ ਕਰ ਸਕੀ।
ਅੱਛਾ। ਤੇ ਕਾਰ ਵੀ ਉੱਥੇ ਮੌਕੇ ਤੇ ਮੌਜੂਦ ਸੀਗੀ ਜਿਹੜੇ ਚਲਾ ਰਹੇ ਸੀਗੇ, ਉਹ ਕਿੰਨੇ ਬੰਦੇ ਸੀਗੇ?
ਹਾਂਜੀ ਹਾਂਜੀ, ਤਿੰਨ ਜਾਂ ਚਾਰ ਸੀ, ਕਿਉਂਕਿ ਪੱਕਾ ਪਤਾ ਨਹੀਂ, ਆਪਾਂ ਤੇ ਉੱਥੇ ਗਏ ਨਹੀਂ ਐਨ ਦਾ ਸਪੋਰਟ।
ਹੂੰ ਹੂੰ ਨਹੀਂ ਜਾਣਕਾਰੀ ਮਿਲੀ ਹੋਵੇ ਤੁਹਾਨੂੰ?
ਉਹ ਤਿੰਨ ਬੰਦੇ ਕਹਿੰਦੇ ਸੀ।
ਤਿੰਨ ਬੰਦੇ।
ਹਾਂਜੀ ਹਾਂਜੀ
ਉਹ ਹੈ ਅੰਮ੍ਰਿਤਸਰ ਦੇ ਹੀ ਰਹਿਣ ਵਾਲੇ ਨੇ?
ਹਾਂਜੀ ਹਾਂਜੀ, ਮੁੰਡਾ ਜਿਹੜਾ ਡਰਾਈਵਿੰਗ ਕਰਦਾ ਵੀ ਉਹ ਦੁਬਈ ਰਿਟਰਨ ਸੀਗਾ ਤੇ ਬਾਕੀ ਬੰਦੇ ਇੱਥੋਂ ਦੇ ਰਹਿਣ ਵਾਲੇ ਸਾਰੇ ਤੇ ਗੁਰੂ ਨਾਨਕਪੁਰ ਇੱਧਰ ਛੇਹਰਟੇ ਦੇ ਰਹਿਣ ਵਾਲੇ ਬੰਦੇ।
ਹੂੰ ਹੂੰ ਤੇ ਇਹਦੀ ਓਕੇ, ਤੇ ਪੁਲਿਸ ਨੇ ਹਜੇ ਤੱਕ ਕਿਸੇ ਕੋਈ ਵੀ ਕਾਰਵਾਈ ਨਹੀਂ ਕੀਤੀ।
ਕੋਈ ਕਾਰਵਾਈ ਨਹੀਂ।
ਇਹਦੇ ਨਾਲ ਇਹ ਲੜਕੀ ਦੀ ਵੀ ਉਹ ਪੁਲ ਤੋਂ ਨੀਚੇ ਗਿਰ ਗਈ ਸੀਗੀ, ਉਹਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਹਾਂਜੀ, ਉਹਦੇ ਹਾਲਾਤ ਵੀ ਨਾਜ਼ੁਕ ਆ, ਉਹਦੇ ਕਿੰਨੇ 4-5 ਫ੍ਰੈਕਚਰ ਹੈ, ਲੱਤ ਉਹਦੀ ਖਰਾਬ, ਹੱਡੀ ਟੁੱਟ ਗਈ ਆ, ਚੂਲਾ ਟੁੱਟ ਗਿਆ ਵਾ, ਛਾਤੀ ਦੀਆਂ ਪਸਲੀਆਂ ਟੁੱਟ ਗਈਆਂ, ਬਾਂਹ ਉਤਰ ਗਈ ਆ।
ਹੂੰ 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 ਹੂੰ
ਉਹ ਵੀ ਬੈੱਡ ਤੇ, ਉਹਦੇ ਕੋਲ ਸਾਹ ਨਹੀਂ ਲਿਆ ਜਾਂਦਾ, ਛਾਤੀ ਵਿੱਚ ਪਾਣੀ ਭਰ ਗਿਆ ਵਾ, ਖੂਨ ਬਲੱਡ ਇਕੱਠਾ ਹੋ ਗਿਆ ਵਾ ਤੇ ਉਹਦੀ ਹਾਲਤ ਵੀ ਨਾਜ਼ੁਕ ਹੀ ਆ।
ਹੂੰ ਹੂੰ ਤੇ ਹੁਣ ਇੱਥੇ ਕੀ ਤੁਹਾਨੂੰ ਪੁਲਿਸ ਵੱਲੋਂ ਕੀ ਆਸ਼ਵਾਸਨ ਹੈ? ਪੁਲਿਸ ਵੀ ਆਈ ਹੋਈ ਹੈ, ਪੁਲਿਸ ਨੇ ਵੀ ਕਿਹਾ, ਤੁਸੀਂ ਕੀ ਚਾਹੁੰਦੇ ਹੋ ਕਿ ਇਸ ਟਾਈਮ ਇੰਨਾ ਸਾਨੂੰ?
ਹਾਂ, ਆਪਾਂ ਚਾਹੁੰਦੇ ਵੀ ਹੁਣੇ ਸਾਨੂੰ ਬੰਦੇ ਪੇਸ਼ ਕਰੋ, ਵੀ ਇੰਨੇ ਦਿਨਾਂ ਦਾ ਤੁਸੀਂ ਕੋਈ ਕਾਰਵਾਈ ਨਹੀਂ ਕਰੀ, ਹੁਣ ਹੁਣੇ ਕਾਰਵਾਈ ਕਰੋ, ਸਾਨੂੰ ਬੰਦੇ ਪੇਸ਼ ਕਰੋ, ਆਪਾਂ ਹੁਣੇ ਇੱਥੋਂ ਚਲੇ ਜਾਂਦੇ ਹਾਂ।
ਹੂੰ
ਆਪਾਂ ਸਿਰਫ ਇੰਨਾ ਚਾਹੁੰਦੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ।
ਓਕੇ, ਤੇ ਉਨੀ ਦੇਰ ਇੱਥੇ ਹੀ ਪਏ ਰਹੇਗਾ?
ਹਾਂਜੀ, ਇੱਥੇ ਰਵਾਂਗੇ, ਰਾਤ ਦਿਨ ਇੱਥੇ ਰਵਾਂਗੇ, ਕੋਈ ਗੱਲ ਨਹੀਂ, ਕਿੰਨੇ ਦਿਨ ਨਹੀਂ ਆਉਣਗੇ।
ਸੋ ਤੁਸੀਂ ਦੇਖਿਆ ਹੈ ਕਿ ਸਾਰਾ ਪਰਿਵਾਰ ਔਰ ਉਸਦੇ ਨਾਲ ਉਹਦੇ ਰਿਸ਼ਤੇਦਾਰ, ਗਲੀ ਗੁਆਂਢ ਵਾਲਿਆਂ ਨੇ ਧਰਨਾ ਪੁਲ ਦੇ ਉੱਤੇ ਲਗਾ ਦਿੱਤਾ ਹੈ ਔਰ ਜਿਸ ਦੇ ਨਾਲ ਟ੍ਰੈਫਿਕ ਇਤਨੀ ਆਵਾਜਾਈ ਪ੍ਰਭਾਵਿਤ ਹੋਈ ਹੈ ਕਿ ਪੁਲਿਸ ਨੇ ਵੀ ਹੱਥਾਂ ਪੈਰਾਂ ਦੀ ਇਸ ਵੇਲੇ ਬਣੀ ਹੋਈ ਹੈ। ਪੁਲਿਸ ਮੌਕੇ ਤੇ ਮੌਜੂਦ ਹੈ।
ਇਹ ਘਟਨਾ ਇਸਲਾਮਾਬਾਦ ਪੁਲ ਦੇ ਉੱਤੇ ਵਾਪਰੀ ਹੈ। ਰਾਤ 9:30 ਵਜੇ ਦੀ ਇਹ ਘਟਨਾ ਹੈ। 9:30 ਵਜੇ ਇਹ ਦੋਨੇ ਭੈਣ ਭਰਾ ਐਕਟਿਵਾ ਤੇ ਆ ਰਹੇ ਸਨ ਔਰ ਐਕਟਿਵਾ ਨੂੰ ਕਾਰ ਵੱਲੋਂ ਟੱਕਰ ਮਾਰੀ ਗਈ ਹੈ ਔਰ ਸਿੱਧੀ ਟੱਕਰ ਦੇ ਨਾਲ ਲੜਕੀ ਜਿਹੜੀ ਹੈ ਉਹ ਪੁਲ ਤੋਂ ਨੀਚੇ ਗਿਰ ਜਾਂਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਲੜਕਾ ਬਾਈਕ ਤੇ ਸਵਾਰ ਸੀਗਾ, ਐਕਟਿਵਾ ਤੇ ਸਵਾਰ ਸੀਗਾ, ਉਸ ਦੀ ਮੌਤ ਹੋ ਜਾਂਦੀ ਹੈ। ਤੁਸੀਂ ਦੇਖੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭੰਡਾਰੀ ਪੁਲ ਦੀਆਂ। ਇਸ ਤੋਂ ਬਾਅਦ ਜ਼ਿਆਦਾ ਇਹ ਦੱਸਿਓ ਜੀ, ਇਹ ਕੀ ਗੱਲ ਹੋਈ ਸੀ ਅਜੇ ਤੱਕ?
ਸਰ, ਪਤਾ ਨਹੀਂ, ਕੁਛ ਨਹੀਂ ਸਰ, 3 ਦਿਨ ਹੋ ਗਏ ਜੇ ਦੋਨੇ ਭੈਣ ਭਰਾ ਗਏ ਸਰ ਸੰਡੇ ਨੂੰ ਬਾਬਾ ਸ਼ਹੀਦਾਂ ਸਾਹਿਬ ਮੱਥਾ ਟੇਕ ਕੇ ਆ ਰਹੇ ਆ। ਗੱਡੀ ਵਾਲਾ ਪਤਾ ਨਹੀਂ ਨਸ਼ੇ 'ਚ ਸ਼ਰਾਬਾਂ ਪੀਤੀਆਂ, ਤੁਹਾਨੂੰ ਪਤਾ ਸੰਡੇ ਸੀ ਉਦਣ, ਅਗਲਾ ਪਿੱਛੋਂ ਆਣ ਕੇ ਮਾਰ ਗਿਆ ਨਾ ਉਹਨੇ ਕੋਈ।
ਪੁਲ ਤੋਂ ਥੱਲੇ ਸੁੱਟਤੀ।
ਦੋਨੇ ਭੈਣ ਭਰਾ ਪੁਲ, ਉਹ ਭੈਣ ਜਿਹੜੀ ਆ ਪੁਲ ਤੋਂ ਥੱਲੇ, ਉਹ ਐਕਟਿਵਾ ਚਲਾ ਰਹੀ ਸੀ ਤੇ ਬੇਟਾ ਪਿੱਛੇ ਸੀ, ਉਹ ਉੱਥੇ ਘੜੀਸਦਾ ਹੀ ਲੈ ਗਿਆ ਜੇ ਉਹਨੂੰ।
ਉਹਦੀ ਆਹ ਚੀਜ਼
ਉਸੇ ਵੇਲੇ ਅਮਨਦੀਪ ਲੈ ਗਏ।
ਏਦਾਂ ਪਾਟੇ ਨੇ।
ਡਾਕਟਰ ਤੇ ਲੈ ਕੇ ਗਏ, ਡਾਕਟਰ ਵੀ ਕੋਈ ਸੁਣਵਾਈ। 3 ਦਿਨ ਹੋ ਗਏ, ਪਤਾ ਨਹੀਂ ਬੱਚਾ ਸਾਡਾ ਕਦੋਂ ਦਾ ਉਦੋਂ ਦਾ ਹੀ ਡੈੱਡ ਜੇ।
ਦਿਨ ਦਾ ਹੀ ਡੈੱਡ।
ਸਾਨੂੰ ਅੰਦਰ ਮਿਲਣ ਨਹੀਂ ਦੇ ਰਹੇ ਸਰ। ਤੇ ਜੇ ਬੇਟੀ ਆ ਤੇ ਬੇਟੀ ਦਾ ਅਜੇ ਕੋਈ ਟ੍ਰੀਟਮੈਂਟ ਨਹੀਂ ਜੇ ਚੱਲੀ।
ਕੱਲ ਵੀ ਕਹਿੰਦੇ।
3 ਦਿਨ ਹੋ ਗਏ।
ਉੱਥੇ ਪਈ ਉਹ ਵੀ।
ਉਹਦੇ ਪਤਾ ਨਹੀਂ ਤਿੰਨ ਚਾਰ ਫ੍ਰੈਕਚਰ ਆਏ ਜੇ, ਯਾਨੀ ਕਿ ਅਜੇ ਤੱਕ ਕੋਈ ਟ੍ਰੀਟਮੈਂਟ, ਕੋਈ ਆਪਰੇਸ਼ਨ ਨਹੀਂ ਉਹਦਾ, ਕੋਈ ਕੁਛ ਨਹੀਂ। ਬਿੱਲ ਤੇ ਬਿੱਲ ਲਈ ਜਾ ਰਹੇ, ਬਿੱਲ ਦੇ ਦਿਓ, ਬਿੱਲ ਪੈਸਾ।
ਅੱਛਾ, ਅੱਜ ਤੁਸੀਂ ਸਾਰੇ ਜਣੇ ਇੱਥੇ ਬੈਠੇ ਭੰਡਾਰੀ ਪੁਲ ਦੇ ਉੱਤੇ, ਲੋਕੀ ਵੀ ਪਰੇਸ਼ਾਨ ਹੋ ਰਹੇ ਨੇ, ਲੋਕਾਂ ਨੂੰ ਲੰਘਣ ਨਾਲ ਦਿੱਕਤ ਆ ਰਹੀ ਹੈ, ਸਕੂਲ ਦੇ ਬੱਚਿਆਂ ਨੇ ਨਿਕਲਣਾ ਆਪਣੀ ਛੁੱਟੀ ਲਈ, ਉਹ ਵੀ ਪਰੇਸ਼ਾਨ ਹੋ ਰਹੇ ਨੇ। ਕੀ ਤੁਸੀਂ ਕਦੋਂ ਚੁੱਕਣਾ, ਕਿਸ ਕਿਸ
ਦੇਖੋ ਸਰ, ਜਿੰਨੀ ਦੇਰ ਇਨਸਾਫ ਨਹੀਂ ਮਿਲੇਗਾ, ਦੇਖੋ ਕੋਈ ਉਹ ਦੇਖੋ ਜੇ ਗੱਡੀ ਵਾਲੇ ਆ, ਪੁਲਿਸ ਵਾਲਿਆਂ ਨੂੰ ਚਾਹੀਦਾ, ਜਦ ਐਕਸੀਡੈਂਟ ਹੀ ਹੋਇਆ ਉਦੋਂ ਹੀ ਪੌਣਾ ਘੰਟਾ ਬਾਅਦ ਪੁਲਿਸ ਪਹੁੰਚੀ ਹੈ ਤੇ ਹਾਲੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੇ।
ਪਕੜੇ ਨਹੀਂ ਗਏ।
ਪਕੜੇ ਨਹੀਂ ਕੋਈ, ਉਹ ਕਰੋ, ਇਨਸਾਫ ਚਾਹੀਦਾ ਸਾਨੂੰ ਵੀ ਹੈ, ਬੱਚੇ ਦੀ ਡੈੱਡ ਬੋਡੀ ਸਾਨੂੰ ਵੀ ਪਤਾ ਹੈ, ਸਾਡੇ ਦਿਲ ਤੇ ਕੀ ਹੈ, ਰੁਲ ਰਹੀ ਹੈ।
ਜੀ ਬਿਲਕੁਲ, ਬਿਲਕੁਲ। ਤੁਸੀਂ ਸੁਣਦੇ ਪਏ ਹੋ ਕਿ ਪਰਿਵਾਰਿਕ ਮੈਂਬਰ ਸਾਰੇ ਜਿਹੜੇ ਕਿ ਧਰਨੇ ਤੇ ਬੈਠੇ ਹੋਏ ਨੇ, ਉਹ ਇਸੇ ਆਸ 'ਚ ਬੈਠੇ ਕਿ ਉਹਨਾਂ ਨੂੰ ਇਨਸਾਫ ਮਿਲੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਟ੍ਰੈਫਿਕ ਜਿਹੜੀ ਹੈ ਸਾਰੀ ਅਸਤ ਵਿਅਸਤ ਹੋਈ ਹੈ, ਰੋਕੀ ਹੋਈ ਹੈ ਟ੍ਰੈਫਿਕ। ਟ੍ਰੈਫਿਕ ਵਿੱਚ ਲੋਕਾਂ ਨੂੰ ਆਣਾ ਜਾਣ 'ਚ ਬਹੁਤ ਦਿੱਕਤਾਂ ਨੇ, ਕਿਉਂਕਿ ਪਰਿਵਾਰ ਔਰ ਰਿਸ਼ਤੇਦਾਰਾਂ ਨੇ ਟ੍ਰੈਫਿਕ ਰੋਕ ਦਿੱਤੀ ਹੈ। ਸੋ ਪਰ ਟ੍ਰੈਫਿਕ ਵਾਲੇ ਨੇ ਟ੍ਰੈਫਿਕ ਸਾਰੀ ਰੋਕੀ, ਟ੍ਰੈਫਿਕ ਸਾਰੀ ਰੋਕੀ ਹੈ ਜੀ। ਤੁਸੀਂ ਵੀ ਇੱਥੇ ਸਟਕ ਹੋ ਗਏ ਹੋ, ਇਹ ਧਰਨਾ ਲਾਤਾ ਉਹਨਾਂ ਨੇ ਕਿ ਵੀ ਸਾਡੇ ਬੱਚੇ ਨੂੰ ਇਨਸਾਫ ਮਿਲੇ। ਕੀ ਤੁਸੀਂ ਕਹਿਣਾ ਚਾਹੋਗੇ?
ਬਿਲਕੁਲ ਚਾਹੀਦਾ ਜੀ, ਅਗਲੇ ਨੂੰ ਇਨਸਾਫ ਤਾਂ ਪਹਿਲਾਂ ਹੀ ਮਿਲ ਜਾਣਾ ਚਾਹੀਦਾ ਸੀ, ਅੱਜ ਤੋਂ 4 ਦਿਨ ਪਹਿਲਾਂ ਜਦੋਂ ਐਕਸੀਡੈਂਟ ਹੋਇਆ। ਇਹ ਤਾਂ ਕਾਰਵਾਈ ਬਹੁਤ ਲੇਟ ਹੋ ਰਹੀ ਹੈ ਜਿਹੜੀ ਹੋ ਰਹੀ ਹੈ। ਦੇਖੋ, ਅਗਲਾ ਮਜਬੂਰ ਹੈ, 18 ਸਾਲ ਦਾ ਜਿਹਦਾ ਜਵਾਕ ਗਿਆ ਹੈ, ਉਹ ਕੀ ਕਰੇਗਾ?
ਜਿਹਨੇ ਐਕਸੀਡੈਂਟ ਕੀਤਾ ਵਾ, ਉਹਨਾਂ ਦੇ ਸਾਰੇ ਪ੍ਰੂਫ ਵੀ ਸਭ ਨਿਕਲੇ ਹੋਏ ਆ, ਲਾਇਸੈਂਸ, ਜੋ ਵੀ ਆਧਾਰ ਕਾਰਡ, ਪੈਨ ਕਾਰਡ, ਸਭ ਕੁਝ। ਤੇ ਪੁਲਿਸ, ਪਰ ਫਿਰ ਵੀ ਉਹਨਾਂ ਦਾ ਗੱਡੀ ਨੰਬਰ ਗਲਤ ਪਾ ਦਿੱਤਾ ਗਿਆ।
ਪੁਲਿਸ ਕਾਰਵਾਈ ਨਹੀਂ ਕਰ ਰਹੀ, ਕਿਆ ਸਮਝਦੇ ਹੋ ਕਿ ਪੁਲਿਸ ਨੂੰ ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਪੁਲਿਸ ਜਾਣਬੁੱਝ ਕੇ ਇਸ ਤਰ੍ਹਾਂ
ਨਹੀਂ, ਦੇਖੋ, ਕੁਝ ਵੀ ਹੋ ਸਕਦਾ ਹੈ, ਪੋਲੀਟੀਕਲ ਪ੍ਰੈਸ਼ਰ ਵੀ ਹੋ ਸਕਦਾ ਹੈ।
ਖਾਦਾ ਪੈਸਾ ਵੀ ਖਾਦਾ ਹੋ ਸਕਦਾ, ਕੁਝ ਵੀ ਹੋ ਸਕਦਾ। ਇੰਡੀਆ ਦੇ ਵਿੱਚ ਕੁਝ ਵੀ ਹੋ ਸਕਦਾ।
ਬਿਲਕੁਲ ਬਿਲਕੁਲ। ਤੁਸੀਂ ਦੇਖੋ ਕਿ ਟ੍ਰੈਫਿਕ ਦੂਰ ਤੱਕ ਸਟਕ ਹੋਈ ਹੋਈ ਹੈ, ਦੂਰ ਦੂਰ ਤੱਕ। ਜਿਨ੍ਹਾਂ ਨੇ ਆਪਣੇ ਘਰ ਤੱਕਨ ਪਹੁੰਚਣਾ ਹੈ, ਉਹ ਸਿਰਫ ਇੱਥੇ ਵੇਟ ਕਰ ਰਹੇ ਨੇ ਕਿ ਟ੍ਰੈਫਿਕ ਕਦੋਂ ਖੁੱਲੇਗੀ, ਕਦੋਂ ਇਹਨਾਂ ਦਾ ਜਿਹੜਾ ਇਹਨਾਂ ਨੂੰ ਇਨਸਾਫ ਦੀ ਆਸ ਮਿਲੇਗੀ, ਇਨਸਾਫ ਮਿਲੇਗਾ ਤੇ ਧਰਨਾ ਖੁੱਲੇਗਾ। ਸੋ ਲੋਕ ਟ੍ਰੈਫਿਕ ਦੇ ਵਿੱਚ ਫਸ ਕੇ ਰਹਿ ਗਏ ਨੇ। ਮੈਂ ਫਿਰ ਦੱਸਣਾ ਚਾਹਾਂਗਾ ਕਿ ਸੰਡੇ ਵਾਲੇ ਦਿਨ, ਯਾਨੀ ਕਿ ਇਤਵਾਰ ਨੂੰ ਦੋਨੇ ਭੈਣ ਭਰਾ ਘਰੋਂ ਨਿਕਲ ਕੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆ ਰਹੇ ਸੀ ਘਰ, ਤੇ ਪਿੱਛੋਂ ਲਿਆ ਕੇ ਇੱਕ ਕਾਰ ਨੇ ਉਹਨਾਂ ਨੂੰ ਟੱਕਰ ਮਾਰੀ, ਜਿਹਦੇ ਵਿੱਚ ਲੜਕੀ ਜਿਹੜੀ ਐਕਟਿਵਾ ਚਲਾ ਰਹੀ ਸੀਗੀ, ਉਹ ਪੁਲ ਤੋਂ ਗਿਰ ਕੇ ਪੁਲ ਤੋਂ ਨੀਚੇ ਗਿਰ ਜਾਂਦੀ ਹੈ ਔਰ ਉਸਦੀ ਹੱਡੀਆਂ ਪਸਲੀਆਂ ਟੁੱਟ ਜਾਂਦੀਆਂ, ਜਦ ਕਿ ਉਹਦਾ ਜਿਹੜਾ ਭਰਾ ਪਿੱਛੇ ਬੈਠਾ ਹੋਇਆ ਸੀ, ਉਹ ਗੱਡੀ ਦੇ ਨਾਲ ਘਸੀਟਦੇ ਹੋਏ ਉਹਨੂੰ ਲੈ ਕੇ ਜਾਂਦਾ ਹੈ ਔਰ ਉਸਦੀ ਮੌਤ ਹੋ ਜਾਂਦੀ ਹੈ। ਸੋ ਇਸ ਇਨਸਾਫ ਦੀ ਮੰਗ, ਅਸੀਂ ਪੁਲਿਸ ਵਾਲਾ ਵੀ ਗੱਲ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਤੁਸੀਂ ਦੇਖੋ ਤਸਵੀਰਾਂ, ਪਰਿਵਾਰ ਇਸ ਵੇਲੇ ਪੁਲ ਦੇ ਉੱਤੇ ਡੈੱਡ ਬਾਡੀ, ਜਿਹੜੀ ਲੜਕੇ ਦੀ ਡੈੱਡ ਬਾਡੀ ਆ, ਉਸ ਨੂੰ ਰੱਖ ਕੇ ਬੈਠਾ ਹੋਇਆ ਹੈ ਕਿ ਪਰਿਵਾਰ ਨੂੰ ਇਨਸਾਫ ਮਿਲੇ। ਸੋ ਇਹ ਤਸਵੀਰਾਂ ਅੰਮ੍ਰਿਤਸਰ ਭੰਡਾਰੀ ਪੁਲ ਦੀਆਂ ਨੇ, ਜਿੱਥੇ ਪਰਿਵਾਰ ਨੇ ਇਨਸਾਫ ਮਿਲਣ ਦੀ ਮੰਗ ਨੂੰ ਲੈ ਕੇ ਇੱਕ ਧਰਨਾ ਲਗਾਇਆ ਹੈ। ਤੁਸੀਂ ਤਸਵੀਰਾਂ 'ਚ ਵੀ ਵੇਖ ਸਕਦੇ ਹੋ, ਇਹ ਘਟਨਾ ਸੰਡੇ ਦੀ ਹੈ। ਸੰਡੇ ਸ਼ਾਮ 9:30 ਵਜੇ ਦੇ ਕੋਲ ਇਸ ਘਟਨਾ ਹੁੰਦੀ ਹੈ। ਇਸਲਾਮਾਬਾਦ ਪੁਲ ਦੇ ਉੱਤੇ ਇਹ ਭੈਣ ਭਰਾ ਐਕਟਿਵਾ ਤੇ ਜਾ ਰਹੇ ਸੀਗੇ, ਜਦਕਿ ਪਿੱਛੋਂ ਲਿਆ ਕੇ ਉਹਨਾਂ ਦੀ ਗੱਡੀ ਨੂੰ ਟੱਕਰ ਮਾਰੀ ਜਾਂਦੀ ਕਾਰ ਵੱਲੋਂ। ਤਿੰਨ ਲੋਕ ਉਸ ਕਾਰ ਦੇ ਵਿੱਚ ਸਵਾਰ ਸੀਗੇ, ਪਰ ਹਜੇ ਤੱਕ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਸਕੀ। ਅਸੀਂ ਇਸ ਬਾਰੇ ਪੁਲਿਸ ਨਾਲ ਵੀ ਗੱਲ ਕਰਦੇ ਹਾਂ।
ਇਹਦੇ ਬਾਰੇ ਪਰਿਵਾਰਕ ਮੈਂਬਰਾਂ ਵੱਲੋਂ ਕੋਈ ਪਿੱਛੇ ਇਨਸੀਡੈਂਟ ਹੋਇਆ ਸੀ ਆਪਣਾ, ਕਿਸੇ ਦਾ ਐਕਸੀਡੈਂਟ ਹੋਇਆ ਸੀ ਇਸਲਾਮਾਬਾਦ ਏਰੀਆ 'ਚ, ਤੇ ਉਹਦੇ ਸੰਬੰਧੀ ਇਹਨਾਂ ਨੇ ਧਰਨਾ ਲਾਇਆ ਸੀ। ਉਹ ਇਹਨਾਂ ਨੂੰ ਪੈਸੀਫਾਈ ਕਰ ਰਹੇ ਆ ਕਿ ਦੇਖ ਰਹੇ ਆ ਕੀ ਹੋਇਆ।
ਜਦੋਂ ਹੋਇਆ ਸੀ ਐਕਸੀਡੈਂਟ?
ਇਹ 17 ਤਰੀਕ ਦੀ ਗੱਲ ਕਹਿ ਰਹੇ ਜੀ।
ਸਰ, ਇਹ ਵੱਲੋਂ ਕੋਈ ਤੁਹਾਡੇ ਵੱਲੋਂ ਕਾਰਵਾਈ ਇਹਨਾਂ ਦੀ?
ਹਾਂਜੀ, ਪੁਲਿਸ ਵੱਲੋਂ FIR ਦਰਜ ਕੀਤੀ ਜਾ ਚੁੱਕੀ ਆਲਰੇਡੀ ਤੇ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਦੋਸ਼ੀ ਜਿਹੜੇ ਜਲਦ ਤੋਂ ਜਲਦ ਅਰੈਸਟ ਕਰ ਲਏ ਜਾਣ।
ਕਾਫੀ ਪਰੇਸ਼ਾਨ ਹੋ ਰਹੇ ਆ ਲੋਕ ਜਿਹੜੇ।
ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਖਿਲਾ ਰਹੇ ਜੀ ਜਾਣ।
ਸਰ, ਗੱਡੀ ਫੜੀ ਗਈ ਹੈ, ਬੰਦੇ ਹਲੇ ਤੱਕ ਨਹੀਂ
ਹਾਂਜੀ, ਕੋਸ਼ਿਸ਼ ਚੱਲ ਰਹੀ ਹੈ ਜੀ, ਬੰਦੇ ਗਾਂਹ ਪਿਛਾਂਹ ਹੋਏ ਪਰ ਜਲਦੀ ਫੜੇ ਜਾਣਗੇ।
ਸਰ, ਦੱਸਿਆ ਜਾ ਰਿਹਾ ਨੇ ਡਰਿੰਕ ਵਗੈਰਾ ਕੀਤੀ ਹੋਈ ਸੀ, ਰੱਜੇ ਹੋਏ ਸੀ।
ਇਹ ਜੋ ਵੀ ਹੈ ਗਾਂਹ ਜੋ ਫੜੇ ਜਾਣਗੇ, ਉਸ ਤੋਂ ਬਾਅਦ ਹੀ ਕਾਰਵਾਈ ਹੋਏਗੀ, ਅਸੀਂ ਬਸ ਦੱਸ ਸਕਦੇ ਹਾਂ। ਹਾਂਜੀ, FIR ਦਰਜ ਹੋਈ ਹੈ।
ਹੁਣ ਧਰਨਾ ਕਿੰਨੇ ਦੇਰ ਚ ਚੁਕਾਇਆ ਜਾਊਗਾ?
ਬਸ ਕੋਸ਼ਿਸ਼ ਚੱਲ ਰਹੀ ਹੈ ਜੀ, ਅਤੇ ਚੁੱਕ ਰਹੇ ਜੀ, ਬਸ ਹੋ ਗਈ ਗੱਲਬਾਤ ਹੋ ਗਈ ਹੈ, ਆਸ਼ਵਾਸਨ ਦੇਤਾ ਜੀ ਇਹਨਾਂ ਨੂੰ, ਠੀਕ ਹੈ, ਜਲਦ ਬੰਦੇ ਅਰੈਸਟ ਹੋ ਜਾਣਗੇ, ਚੁੱਕ ਰਹੇ ਜੀ ਧਰਨਾ।
ਪਰਿਵਾਰ ਪੁਲ ਦੇ ਉੱਤੇ ਬੈਠਾ ਧਰਨਾ ਲਗਾ ਕੇ ਇਨਸਾਫ ਦੀ ਮੰਗ ਕਰ ਰਿਹਾ ਹੈ ਕਿ ਉਹਨਾਂ ਦੇ ਜਿਹੜੇ ਬੇਟੇ ਦੀ ਮੌਤ ਹੋ ਗਈ ਹੈ ਔਰ ਬੇਟੀ ਜਿਹੜੀ ਹੈ ਉਹ ਜ਼ਖਮੀ ਹੋਈ ਹੈ, ਗੰਭੀਰ ਜ਼ਖਮੀ ਹੋਈ ਹੈ, ਉਹ ਵੀ ਹਸਪੀਟਲ ਦੇ ਵਿੱਚ ਇਸ ਵੇਲੇ ਦਾਖਲ ਹੈ। ਉਸ ਦੀ ਲਾਸ਼ ਵੀ ਇਸੇ ਟਾਈਮ ਪੁਲ ਦੇ ਉੱਤੇ ਰੱਖੀ ਹੋਈ ਹੈ ਕਿ ਤਾਂ ਜੋ ਉਹਨਾਂ ਨੂੰ ਇਨਸਾਫ ਮਿਲੇ। ਜਦ ਤੱਕ ਇਨਸਾਫ ਨਹੀਂ ਮਿਲਦਾ, ਉਹਦਾ ਸੰਸਕਾਰ ਨਹੀਂ ਕਰਨਗੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera TV, Amritsar.